ਹਾਂਜੀ ਹਾਂਜੀ ਜਿਹੜਾ ਤੁਹਾਨੂੰ ਕੀ ਆਪਣਾ ਨਬੀਬ कौर ਜੀ ਨਬੀਬ ਜੀ ਅੱਜ ਤੁਹਾਡਾ ਨਾਮ ਸੰਮਨ ਹੋਇਆ ਕੀ ਆਰਤੀ ਕੀਤੀ ਤੁਸੀਂ ਮੈਂ ਸਿਟੀ ਯੂਨੀਵਰਸਿਟੀ ਤੋਂ ਪੀਐਸਡੀ ਦੀ ਡਿਗਰੀ ਲੈ ਕੇ ਆਂਦੀ ਆ ਅੱਛਾ ਹਾਂਜੀ ਜਿਹੜੀ ਕਿ ਫਰਸਟ ਪੋਜੀਸ਼ਨ ਦੇ ਵਿੱਚ ਔਰ ਬਹੁਤ ਹੀ ਘੱਟ ਟਾਈਮ ਦੇ ਵਿੱਚ ਮੈਂ ਕੰਪਲੀਟ ਕੀਤੀ ਪੀਐਸਡੀ ਹਾਂਜੀ ਜਿਦਾ ਕਿ ਮੈਨੂੰ ਬਹੁਤ ਜਿਆਦਾ ਇਸ ਚੀਜ਼ ਦੀ ਖੁਸ਼ੀ ਆ ਵੀ ਜਿਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਨੌਲੇਜ ਹੀ ਨਹੀਂ ਸੀ ਕਿ ਪੀ ਐਚ ਡੀ ਦਾ ਮਤਲਬ ਇਹ ਨਹੀਂ ਸੀ ਪਤਾ ਵੀ ਇਹਦੇ ਵਿੱਚ ਕੀ ਹੁੰਦਾ ਕਿ ਨਹੀਂ ਹੁੰਦਾ ਬਸ ਇੱਕ ਟੈਸਟ ਦਿੱਤਾ 1000 ਰੁਪਏ ਦੀ ਫੀਸ ਜਮ੍ਹਾਂ ਕੀਤੀ ਵੀ ਚਲੋ ਟੈਸਟ ਕਲੀਅਰ ਹੋ ਗਿਆ ਤਾਂ ਓਕੇ ਗਾ ਨਹੀਂ ਤਾਂ ਦੇਖੀ ਜਾਊਗਾ ਕੁਝ ਨਹੀਂ ਸੀ ਪਤਾ ਵੀ ਵਾਈ ਵਾ ਡੀ ਆਰ ਸੀ ਆਰ ਡੀ ਸੀ ਕੀ ਹੁੰਦੀ ਆ ਕਿੱਥੇ ਤੱਕ ਟਾਈਪ ਕਿੱਦਾਂ ਕਰਨੀਆਂ ਲੈਂਗੁਏਜ ਟਾਈਪ ਟ੍ਰਾਂਸਲੇਸ਼ਨ ਕੁਝ ਨਹੀਂ ਸੀ ਨਾਥਿੰਗ ਸੀ ਮੈਂ ਬਿਲਕੁਲ ਖਾਲੀ ਸੀਗੀ ਹੋਲੀ-ਹੋਲੀ ਜਾ ਕੇ ਮਤਲਬ ਪਤਾ ਲੱਗਿਆ ਗਾਈਡਰ ਮੇਰੇ ਬਹੁਤ ਸਰ ਚੰਗੇ ਸੀਗੇ ਡਾਕਟਰ ਰਜਿੰਦਰ ਸਿੰਘ ਸਾਇਲ ਸਰ ਮੋਨਾਂ ਦਾ ਬਾਰ-ਬਾਰ ਧੰਨਵਾਦ ਕਰੂੰਗੀ ਕਿ ਉਹਨਾਂ ਨੇ ਮੈਨੂੰ ਇੰਨੀ ਛੋਟੀ ਉਮਰ ਦੇ ਵਿੱਚ ਔਰ ਇੰਨੀ ਜਲਦੀ ਫਾਸਟ ਪੀ ਐਚ ਡੀ ਕਰਵਾਤੀ ਔਰ ਅੱਜ ਮੈਂ ਉਹਦੀ ਡਿਗਰੀ ਲੈ ਕੇ ਆਈ ਆ ਜਿਸ ਕਰਕੇ ਮੈਨੂੰ ਆਪਣੇ ਪੇਰੈਂਟਸ ਤੇ ਵੀ ਬਹੁਤ ਮਾਣ ਆ ਕਿਉਂਕਿ ਇਹਨਾਂ ਨੇ ਇਹਨਾਂ ਦੇ ਥਰੂ ਹੀ ਇਹ ਪੀਸਾਂ ਗਈਆਂ ਸਾਰੀਆਂ ਕਿਉਂਕਿ ਪੀ ਐਸ ਡੀ ਕਰਨੀ ਇੱਕ ਨਾਰਮਲ ਬੰਦੇ ਦੇ ਵਾਸਤੇ ਦਾ ਕੰਮ ਨਹੀਂ ਹੈਗਾ ਔਰ ਉਹ ਵੀ 골ਡ ਮੈਡਲ ਲੈ ਕੇ ਆਉਣਾ ਉਹ ਵੀ ਰਾਤ-ਰਾਤ ਨੂੰ ਜਾਗ-ਜਾਗ ਕੇ ਲਾਇਬ੍ਰੇਰੀਆਂ ਵਿੱਚ ਜਾ-ਜਾ ਕੇ ਇ ਬਹੁਤ ਕੁਝ ਸਟਰਗਲ ਕਰਕੇ ਇੱਥੇ ਤੱਕ ਪਹੁੰਚੀ ਉਸ ਤੋਂ ਬਾਅਦ ਮੇਰੀ ਮਿੱਚੀ ਮੈਰਿਜ ਹੋ ਗਈ ਦਨ ਉਸ ਤੋਂ ਬਾਅਦ ਮੈਂ ਆਪਣੇ ਹਸਬੰਦ ਦਾ ਧੰਨਵਾਦ ਕਰੂੰਗੀ ਕਿਉਂਕਿ ਇਹਨਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ ਫੋਟੋ ਸਟੇਟ ਕਰਾਉਣ ਦੇ ਵਿੱਚ ਟਰਾਂਸਲੇਟ ਕਰਾਉਣ ਦੇ ਵਿੱਚ ਥੀਸਿਸ ਫੜਨ ਦੇ ਵਿੱਚ ਬਾਈਂਡ ਕਰਾਉਣ ਦੇ ਵਿੱਚ ਮਤਲਬ ਹਰੇਕ ਪਰਸਨ ਦਾ ਮੈਂ ਬਾਰ-ਬਾਰ ਥੈਂਕਫੁਲ ਕਰੂੰਗੀ ਕਿ ਹਰੇਕ ਨੇ ਵਿੱਚ ਕੋਈ ਨਾ ਕੋਈ ਹਰੇਕ ਦਾ ਸਹਿਯੋਗ ਜਿਹੜਾ ਹੈਗਾ ਹੀ ਹੈਗਾ ਥੋੜੇ ਸਮੇਂ ਦੇ ਜਿਵੇਂ 5-7 ਦੇ ਵਿੱਚ ਹੁੰਦੇ ਤੁਸੀਂ ਤਿੰਨ ਸੱਜ ਕੀਤੀ ਕੀ ਵਖਰਾ ਕੀਤਾ ਤੁਸੀਂ ਮੈਨੂੰ ਏਸ ਚੀਜ਼ ਦਾ ਸ਼ੌਂਕ ਸੀਗਾ ਵੀ ਜਿਵੇਂ ਮਤਲਬ ਪੀਐਸਜੀ ਦਾ ਕ੍ਰਾਈਟੇਰੀਆ ਸੀਗਾ ਕਿ 5 ਇਅਰਸ ਦੇ ਵਿੱਚ ਤੁਸੀਂ ਕੰਪਲੀਟ ਕਰਨੀ ਕਰਨੀ ਆ। ਸੋ ਥੋੜੀ ਜੀ ਪ੍ਰੋਬਲਮਸ ਵੀ ਇਸ਼ੂ ਹੋਈਆਂ ਵੀ ਜਿਵੇਂ ਕੋਵਿਡ ਆ ਗਿਆ ਸੀਗਾ ਵਿੱਚ 2 ਸਾਲ ਉਹਨੇ ਮੇਰੇ ਖਰਾਬ ਕਰਤੇ। ਮੈਨੂੰ ਇਹ ਸੀਗਾ ਕਿ ਮੈਂ ਟਾਪਿਕ ਉਹ ਚੂਜ਼ ਕਰਾਂ ਕਹਾਣੀਆਂ ਵਾਲਾ ਟਾਪਿਕ ਚੂਜ਼ ਕੀਤਾ ਸੀ। ਉਹ ਕਹਾਣੀਆਂ ਵੀ ਜਿਹੜੀਆਂ ਆਪਾਂ ਦਾਦਿਆਂ ਨਾਨਿਆਂ ਤੋਂ ਸੁਣਦੇ ਹੁੰਦੇ ਸੀ ਜਿਹੜੇ ਕਿ ਹੁਣ ਆਪਾਂ ਮੋਬਾਈਲ ਫੋਨ ਦੇ ਥਰੂ ਜਾਂ ਟੈਕਨੋਲੋਜੀ ਦੇ ਥਰੂ ਸੋਸ਼ਲ ਮੀਡੀਆ ਦੇ ਥਰੂ ਆਪਾਂ ਸਾਰਾ ਕੁਝ ਭੁੱਲ ਚੁੱਕੇ ਹਾਂ। ਉਹਨੂੰ ਆਪਾਂ ਬੋਰਿੰਗ ਲਾਈਕ ਮੈਂ ਹੋਰ ਕਹਾਣੀਆਂ ਚੱਕੀਆਂ ਨੇ ਕਿ ਜਿਹੜੀਆਂ 1900 ਤੋਂ ਲੈ ਕੇ 1920 ਤੱਕ ਦੀਆਂ ਕਹਾਣੀਆਂ ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਪਿੱਛੜ ਚੁੱਕੀਆਂ ਸੀ ਔਰ ਉਹਦੇ ਲਈ ਮੈਂ ਬਹੁਤ ਜ਼ਿਆਦਾ ਸਟਰਗਲ ਕੀਤਾ ਬੁੱਕਸ ਨਹੀਂ ਸੀ ਮਿਲਦੀਆਂ ਆਨਲਾਈਨ ਦੇਖੀਆਂ ਕਿਤੋਂ-ਕਿਤੋਂ ਥੀਸਿਸ ਦੇ ਵਿੱਚੋਂ ਕੱਢ-ਕੱਢ ਕੇ ਲੈ ਕੇ ਜਾਂਦੇ ਕਿ ਨਵੀਂ ਪੀੜੀ ਨੂੰ ਇਸ ਚੀਜ਼ ਦੀ ਥੋੜੀ ਜੀ ਮਤਲਬ ਨੌਲੇਜ ਮਿਲੇ ਕਿ ਜਿਹੜੀਆਂ ਕਹਾਣੀਆਂ ਨੇ ਉਹਨਾਂ ਤੋਂ ਅਸੀਂ ਬਹੁਤ ਜ਼ਿਆਦਾ ਕੁਝ ਸਿੱਖ ਸਕਦੇ ਹਾਂ ਜੀ ਕਿਹੜੇ ਕਿਹੜੇ ਸਕੂਲ ਤੋਂ ਕਿਹੜੇ ਕਿਹੜੇ ਕਾਲਜ ਤੋਂ ਤੁਸੀਂ ਐਂਟਰੀ ਦੱਸੋ। ਮੈਂ ਖਾਲਸਾ ਕਾਲਜ ਫੋਰ ਊਮਨਸ ਸਿਵਲ ਨਾਇੰਨ ਦੇ ਵਿੱਚੋਂ ਗ੍ਰੈਜੂਏਸ਼ਨ ਕੀਤੀ ਸੀ। ਆ ਉਹ ਵੀ ਫਰਸਟ ਪੋਜੀਸ਼ਨ ਵਿੱਚ ਹੀ ਸੀਗੀ ਮੇਰੀ ਜੀ। ਉਸ ਤੋਂ ਬਾਅਦ ਦੈਨ ਮੈਂ ਬੀਐਡ ਕੀਤੀ ਬੀਸੀਐਮ ਕਾਲਜ ਆਫ ਐਜੂਕੇਸ਼ਨ। ਜੀ। ਉਹਦੇ ਵਿੱਚ ਵੀ ਮੇਰੀ ਫਰਸਟ ਪੋਜੀਸ਼ਨ ਸੀਗੀ। ਦੈਨ ਮੇਰੇ ਕੋਲ ਬਾਸਕਟਬਾਲ ਵੀ ਸੀਗੀ। ਉਹਦੀ ਵੀ ਮੈਂ ਨੈਸ਼ਨਲ ਲੋਅਰ ਸਟੇਟ ਲੈਵਲ ਖੇលਿਆ ਹੋਇਆ। ਦੈਨ ਉਸ ਤੋਂ ਬਾਅਦ ਮੈਂ ਹਾਂਜੀ ਬਾਸਕਟਬਾਲ ਦੇ ਵਿੱਚ ਮੇਰੇ ਕੋਲ ਸਿਲਵਰ ਜੁਬਲੀ ਮੈਡਲ ਵੀ ਹੈਗਾ ਜੀ। ਉਸ ਤੋਂ ਬਾਅਦ ਮਾਸਟਰਸ ਕੀਤੀ ਮੈਂ ਹਿੰਦੀ ਮਾਸਟਰ ਤਰਾ ਸਿੰਘ ਕਾਲਜ ਤੋਂ ਉਹਦੇ ਵਿੱਚੋਂ ਵੀ ਮੇਰੀ ਪੰਜਾਬ ਦੇ ਵਿੱਚ ਪੋਜੀਸ਼ਨ ਆਈ ਸੀਗੀ ਫਰਸਟ ਸੈਮੈਸਟਰ ਵਿੱਚ ਮੇਰੀ ਸੀਗੀ ਡਿਸਟ੍ਰਿਕਟ ਵਿੱਚ 7ਥ ਪੋਜੀਸ਼ਨ 올 ਰਾਉਂਡਰ ਦੇ ਵਿੱਚੋਂ ਮੇਰੀ ਫਰਸਟ ਪੋਜੀਸ਼ਨ ਬਣ ਗਈ ਸੀ ਥੈਨ ਉਸ ਤੋਂ ਬਾਅਦ ਮੈਂ ਐਲਪੀਓ ਵਿੱਚੋਂ ਇੱਕ ਹੋਰ ਮਾਸਟਰਸ ਕੀਤੀ ਸੋਸ਼ੀਓਲੋਜੀ ਦੀ ਉਹਦੇ ਵਿੱਚੋਂ ਮੇਰੀ ਫਰਸਟ ਪੋਜੀਸ਼ਨ ਆ ਥੈਨ ਉਹਦੀ ਡਿਗਰੀ ਮੈਨੂੰ ਮਾਰਚ ਦੇ ਵਿੱਚ ਹਜੇ ਮਿਲਨੀ ਹੈ ਜਦੋਂ ਸਪੋਰਟਸ ਦੇ ਵਿੱਚ ਤੁਸੀਂ ਚਲੇ ਗਏ ਤੁਹਾਨੂੰ 골ਡ ਵੀ ਲੈ ਲੈ ਸਿਲਵਰ ਵੀ ਲੈ ਲਿਆ ਤੁਸੀਂ ਉੱਥੇਲੇ ਪਾਸੇ ਟਰਾਈ ਨਹੀਂ ਕੀਤਾ ਵੀ ਕੋਈ ਨੌਕਰੀ ਵਾਸਤੇ ਜਾ ਕੇ ਤਾਂ ਨਹੀਂ ਫਿਰ ਉਸ ਤੋਂ ਬਾਅਦ ਮੈਂ ਬੀਅਰਡ ਵਾਲੇ ਪਾਸੇ ਹੋ ਗਈ ਉਹਦੇ ਵਿੱਚ ਸਟਰਗਲ ਜ਼ਿਆਦਾ ਸੀ ਕੰਮ ਬਹੁਤ ਸੀਗਾ ਉਹਦੇ ਵਿੱਚ ਤੇ ਇਸ ਕਰਕੇ ਫਿਰ ਮੈਂ ਸਕਿਪ ਕੀਤਾ ਪਰ ਜਿਹੜੀ ਕੇਸ ਦੀ ਪੰਜਾਬੀ ਦੇ ਵਿੱਚ ਕਰਦੇ ਆ ਤੁਸੀਂ ਹਿੰਦੀ ਦੇ ਵਿੱਚ ਕੀਤੀ ਆ ਇਹਦਾ ਕੀ ਵੀ ਇਹ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਹਿੰਦੇ ਵੀ ਜਿਵੇਂ ਜੱਟ ਸਿੱਖ ਫੈਮਿਲੀ ਹੋਗੀ ਪੰਜਾਬੀ ਫੈਮਿਲੀ ਹੋਗੀ ਉਹਨਾਂ ਨੂੰ ਹਿੰਦੀ ਲੈਂਗੁਏਜ ਤੋਂ ਕਾਫੀ ਜ਼ਿਆਦਾ ਨਫ਼ਰਤ ਹੁੰਦੀ ਆ ਵੀ ਮਾਤਰਾਵਾਂ ਦੀਆਂ ਹੋ ਗਈਆਂ ਜਾਂ ਹੋਰ ਹੋ ਗਈਆਂ ਪਰ ਮੈਨੂੰ ਸ਼ੁਰੂ ਤੋਂ ਇੰਟਰਸਟ ਸੀਗਾ ਕਿ ਮੈਂ ਹਿੰਦੀ ਦੇ ਵਿੱਚ ਹੀ ਕਰਾਂ ਵੀ ਅੱਗੇ ਤੋਂ ਕਿਉਂਕਿ ਨੈਸ਼ਨਲ ਲੈਂਗੁਏਜ ਹੈ ਆਪਣੀ ਅੱਗੇ ਜਾ ਕੇ ਮਤਲਬ ਬੈਂਕਾਂ ਦੇ ਵਿੱਚ ਵੀ ਇਹੀ ਹੋਣੀ ਆ ਜਾਂ ਹੋਰ ਕੋਈ ਵੀ ਕੋਈ ਵੀ ਫੈਸਿਲਿਟੀ ਲੈ ਲੋ ਆਪਾਂ ਨੂੰ ਪ੍ਰੋਪਰ ਹਿੰਦੀ ਦੇ ਵਿੱਚ ਹੀ ਮਿਲਣੀ ਆ ਕੋਈ ਸਕੂਲ ਚੱਲ ਜਾਓ ਉਹਦੇ ਵਿੱਚ ਵੀ ਪ੍ਰੋਪਰ ਇੰਗਲਿਸ਼ ਐਂਡ ਹਿੰਦੀ ਆ ਪੰਜਾਬੀ ਥੋੜੀ ਲੈਂਗੁਏਜ ਮਦਰ ਟੰਗ ਆ ਚਲੋ ਪਿੱਛੇ ਜਾ ਰਹੀ ਆ ਪਰ ਜਿਹੜੀ ਨੈਸ਼ਨਲ ਲੈਂਗੁਏਜ ਆ ਉਹ ਆਪਣੀ ਜਿਹੜੀ ਰਾਸ਼ਟਰੀ ਭਾਸ਼ਾ ਉਹ ਹਿੰਦੀ ਹੀ ਹੈ ਫਾਈਂਡ ਦੇ ਅੱਗੇ ਜਿੱਦਾਂ ਛੋਟੀ ਸਸਤ ਜਿਵੇਂ ਬਾਹਰ ਗਈ ਜਾਂ ਤੇ ਆਪਦੇ ਮੰਗੀਆਂ ਮੈਂਦੀ ਬਾਹਰ ਜਾਣਾ ਕਰਦੀ ਨਹੀਂ ਮੈਨੂੰ ਬਾਹਰ ਲੈ ਵਗੈਰਾ ਕਰ ਲਾ ਜਾਂ ਕੋਸ਼ਿਸ਼ ਅੱਜ ਕੱਲ ਲੋਕਾਂ ਦੇ ਇੱਕ ਪੰਜਾਬੀ ਚ ਕੀ ਕਹ ਲੋ ਵੀ ਇੱਕ ਬਣਿਆ ਹੋਇਆ ਵੀ ਹਾਈਲਾਈਟ ਕਰਦੇ ਬਾਹਰ ਜਾਓ ਮੈਂ ਆਫਟਰ ਪਲੱਸ 2 ਤੇ ਬੜਾ ਜ਼ੋਰ ਲਾਇਆ ਜੀ ਵੀ ਬਾਹਰ ਜਾਵਾ ਬਾਹਰ ਕ੍ਰੇਸ ਚੜਿਆ ਉਦੋਂ 5.5 ਬੈਂਡ ਵਾਲਾ ਬਾਹਰ ਜਾਂਦਾ ਸੀ ਫਿਰ ਮੈਂ ਕਿਹਾ ਨਹੀਂ ਵੀ ਮੈਨੂੰ ਫਿਰ ਪੇਰੈਂਟਸ ਪਾਪਾ ਦਾ ਥੋੜਾ ਦਿਲ ਘਟ ਸੀਗਾ ਵੀ ਨਹੀਂ ਪਰ ਉਸ ਤੋਂ ਬਾਅਦ ਮੈਂ ਇਹ ਹੀ ਕਿਹਾ ਤਾਂ ਵੀ ਮੈਨੂੰ ਮਤਲਬ ਇੱਥੇ ਹੀ ਕੋਈ ਜੌਬ ਵਾਲਾ ਜਾਂ ਵਧੀਆ ਮਿਲ ਜਵੇ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਬੱਚਿਆਂ ਨੂੰ ਮਤਲਬ ਕਿਸ ਤਰੀਕੇ ਨਾਲ ਹਰ ਹੁਣ ਬੰਦ ਤੁਸੀਂ ਇਹ ਕੀਤਾ ਆ ਥੋੜੇ ਸਮੇਂ ਦੇ ਵਿੱਚ ਕੀ ਕਾਰਨ ਬੱਚੇ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਪੜਾਈ ਪੱਖੋਂ ਵੀ ਪਿੱਛੇ ਕੀਤਾ ਜਾਂਦਾ ਉਹ ਕੰਮ ਪੱਖੋਂ ਅਮੈਂ ਅੱਜਕੱਲ੍ਹ ਗਾਂਬਦੂ ਹੋ ਗਿਆ ਜਵਾਨਾ ਪਰ ਫਿਰ ਵੀ ਕੁੜੀਆਂ ਨੂੰ ਕਿਤੇ ਨਾ ਕਿਤੇ ਕਲ ਦੀ ਘਾਟ ਵਰਤੀ ਇਹ ਦਾ ਇਹ ਮਤਲਬ ਉਹਨਾਂ ਦੀ ਨੌਲੇਜ ਤੇ ਡਿਪੈਂਡ ਕਰਦਾ ਪੇਰੈਂਟਸ ਤੇ ਡਿਪੈਂਡ ਕਰਦਾ ਹੁਣ ਜਿਵੇਂ ਸਾਡੇ ਫਾਦਰ ਸਾਹਿਬ ਮਨਣ ਸ਼ੁਰੂ ਤੋਂ ਸਾਨੂੰ ਕਿਹਾ ਵੀ ਤੁਸੀਂ ਪੀ ਐਚ ਡੀ ਕਰ ਲਓ ਜਾਂ ਬੀ ਐਡ ਕਰ ਲਓ ਵੀ ਥੋੜੀ ਮੈਂ ਤੁਹਾਡਾ ਐ ਇਦਾਂ ਕਰੂਗਾ ਮਤਲਬ ਉਹ ਕ੍ਰਾਈਟੇਰੀਆ ਪੇਰੈਂਟਸ ਦਾ ਹੀ ਹੁੰਦਾ ਉਹਦੇ ਵਿੱਚ ਵੀ ਕਈ ਪੇਰੈਂਟਸ ਕਹਿੰਦੇ ਆ ਪਲੱਸ 2 ਕਰ ਲਓ ਵੀ ਫਿਰ ਉਸ ਤੋਂ ਬਾਅਦ ਉਹ ਸਟੱਡੀ ਵੱਲੋਂ ਛੱਡ ਕੇ ਕੋਰਸਿਸ ਵੱਲ ਦੇ ਦਿੰਦੇ ਸਲਾਈਆਂ ਕੜਾਈਆਂ ਸਥਾਨ ਲਾਗ ਜਾਂਦੇ ਫਿਰ ਉਸ ਤਰੀਕੇ ਦਾ ਬੱਚਾ ਜਿਹੜਾ ਬੱਚੇ ਦਾ ਜ ਗ੍ਰੈਜੂਏਸ਼ਨ ਤੱਕ ਤਾਂ ਹੁਣ এডੂਕੇਸ਼ਨ ਫ੍ਰੀ ਕੀਤੀ ਹੋਈ ਹੈ ਗਵਰਨਮੈਂਟ ਨੇ ਉਸ ਤੋਂ ਬਾਅਦ ਹੌਲੀ ਹੌਲੀ ਇੰਟਰਸਟ ਪੈਂਦਾ ਪਲੱਸ 2 ਤੋਂ ਬਾਅਦ ਤਾਂ ਬੱਚੇ ਨੂੰ ਕੁਝ ਨਹੀਂ ਪਤਾਉਂਦਾ ਵੀ ਮੇਰਾ ਫਿਊਚਰ ਹੈ ਕੀ ਉਹ ਤਾਂ ਇੱਕ ਪੇਰੈਂਟਸ ਹੀ ਸੈੱਟ ਕਰਦੇ ਆ ਬੱਚੇ ਦਾ ਫਿਊਚਰ ਐਜਡੂ ਵਾਲਿਆਂ ਨੂੰ ਮੈਨੂੰ ਲੱਗਦਾ ਘੱਟ ਉਮਰ ਦੇ ਸੀਗੇ ਤੁਹਾਡੀ ਕਿੰਨੀ ਉਮਰ ਹੈ ਮੇਰੀ ਮੇਰੀ 30 ਹਾਂਜੀ ਸੀਨੀਅਰਸ ਤਾਂ ਕਾਫੀ ਹੁੰਦੇ ਨੇ ਜੀ ਪੀਐਸਜੀ ਦੇ ਬੱਚੇ ਕਿਉਂਕਿ ਬੰਦਾ ਉਹਦੇ ਹੀ ਸੌਦਾ ਜਦੋਂ ਮੈਰਿਜ ਹੋਏ ਦੀ ਬੱਚੇ ਵੱਡੇ ਹੁੰਦੇ ਵੀ ਹੁਣ ਪੀਐਚਡੀ ਵਾਲੇ ਹੋ ਗਏ ਆ ਮੈਂ ਥੋੜਾ ਜਿਹਾ ਮੈਰੀਜ ਤੋਂ ਚਲੋ ਪਹਿਲਾ ਹੋ ਗਿਆ ਪੀਐਸਸੀ ਦੇ ਵਿੱਚ ਹੀ ਮੈਰੀਜ ਹੋ ਗਈ ਸੀ ਥੋੜਾ ਜਿਹਾ ਉਹਦੇ ਕਰਕੇ ਵੀ ਹੋ ਗਿਆ ਬਟ ਮੈਂ ਸਭ ਤੋਂ ਫਾਸਟ ਮਤਲਬ 2.5 ਸਾਲ ਦੇ ਵਿੱਚ ਹੀ ਸਾਰਾ ਥੀਸਿਸ ਬਾਈਂਡਿੰਗ ਵਗੈਰਾ ਸਾਰਾ ਡਿਪੋਜ਼ਿਟ ਕਰਾਤਾ ਸੀ ਬਟ ਉਹਨਾਂ ਦੀ ਇੱਕ ਕ੍ਰਾਈਟੇਰੀਆ ਇਹ ਰੱਖਿਆ ਹੋਇਆ ਸੀਗਾ ਕਿ ਅਸੀਂ 4 ਸਾਲ ਤੱਕ ਹੀ ਡਿਗਰੀ ਦੇ ਸਕਦੇ ਪਹਿਲਾਂ ਹੀ ਦੇ ਸਕਦੇ ਥੋੜਾ ਸਨੇਹਾ ਜੀਆ ਹੋਰ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਇੰਵੈਸਟਿਡੀ ਦੇ ਵਿੱਚ ਥੋੜੇ ਸੋਚ ਵੱਡੀ ਮੱਲ ਮਾਰੀ ਆ ਕੀ ਸਨੇਹਾ ਮੈਸੇਜ ਕੀਤਾ ਹੈ ਮੈਂ ਸਿਸਟਮ ਇਹ ਹੀ ਦਣਾ ਚਾਹੂਗੀ ਕਿ ਜੋ ਵੀ ਤੁਹਾਡੇ ਦਿਲ ਦੇ ਵਿੱਚ ਸਟੱਡੀ ਦੇ ਰਿਗਾਰਡਿੰਗ ਆ ਜਾਂ ਕੋਈ ਵੀ ਰਿਗਾਰਡਿੰਗ ਆ ਉਸ ਤਰੀਕ ਨੂੰ ਮਤਲਬ ਉਸ ਚੀਜ਼ ਨੂੰ ਤੁਸੀਂ ਉੱਪਰ ਤੱਕ ਲੈ ਕੇ ਜਾਣਾ ਸਿੱਖੋ ਨਾ ਕਿ ਇਹ ਸੋਚੋ ਵੀ ਨਹੀਂ ਛੱਡੋ ਪਰ ਇਹ ਦੇਖੀ ਜਾਊਗਾ ਜੋ ਹੋਣਾ ਇੱਕ ਦਿਨ ਫੇਲ ਹੋ ਜੂਗੇ ਦੋ ਦਿਨ ਫੇਲ ਹੋ ਜੂਗੇ ਤਿੰਨ ਦਿਨ ਫੇਲ ਹੋਗੇ ਜ਼ਿੰਦਗੀ ਵਿੱਚ ਬਾਰ ਬਾਰ ਫੇਲ ਨਹੀਂ ਹੋ ਸਕਦੇ ਮਤਲਬ ਟ੍ਰਾਈ ਟ੍ਰਾਈ ਅਗੇਨ ਟ੍ਰਾਈ ਬਿਲਕੁਲ ਬਿਲਕੁਲ ਹਰ ਕੰਮ ਦੇ ਵਿੱਚ ਹੀ ਹੁੰਦੀ ਹੈ ਥੈਂਕ ਯੂ ਲਾਲ ਸਿੰਘ ਜੀ ਬੇਟੀ ਤੁਹਾਡੀ ਮੈਂਨੇ ਇਸ ਤਰ੍ਹਾਂ ਇਹ ਦੁਨੀਆਂ ਦੀ ਵੀ ਕਿੰਨਾ ਵੀ ਖੁਸ਼ੀ ਮਿਲ ਸਕਦੀ ਹੈ ਬਹੁਤ ਬਹੁਤ ਤੋੜੀਆਂ ਕੁਝ ਗੱਲਾਂ ਜਿਹੜੀਆਂ ਸੀ ਮਤਲਬ ਮੇਰੇ ਮਾਈਂਡ ਦੇ ਵਿੱਚ ਘਰ ਕਰਦੀਆਂ ਵੀ ਜਦੋਂ ਇਹਨਾਂ ਨੂੰ ਨੌਕਰੀ ਦੀ ਕੋਈ ਆਫਰ ਮਿਲੀ ਜਾਂ ਸਰਕਾਰਾਂ ਨੇ ਵੀ ਪੈਸੇ ਮੰਗੇ ਕਿਹੜੀ ਸਰਕਾਰ ਸੀ ਕਿੰਨੇ-ਕਿੰਨੇ ਪੈਸੇ ਮੰਗੇ ਨੇ ਤਸਵੀਰਦਾਰ ਦੀ ਮੈਨੂੰ ਲੱਗਿਆ ਸੀ ਪਤਾ ਵੀ ਉਹ ਉਹਦੀ ਵੀ ਇਹਨਾਂ ਨੂੰ ਆਪਸ਼ਨ ਸੀਗੀ ਨਹੀਂ ਕੀ ਕਹਿਣਾ ਚਾਹੁੰਦਾ ਹਾਂ ਉਹਦੇ ਜੀ ਦੇਖੋ ਇੰਨੇ ਨੇ ਪੈਸੇ ਡਿਮਾਂਡ ਕਰੇ ਜੀ ਸਾਡੇ ਕੋਲੇ ਮਤਲਬ ਔਕਾਤ ਨਹੀਂ ਮੈਂ ਤਾਂ ਬੱਚਿਆਂ ਦੀ ਪੜ੍ਹਾਈ ਤੇ ਲਾ ਚੁੱਕਿਆ ਸੀ ਜਿੰਨੇ ਪੈਸੇ ਸੀਗੇ ਮੇਰੇ ਕੋਲੇ ਜਿੰਨੀ ਤਨਖਾਹ ਦੇ ਹਿਸਾਬ ਨਾਲ ਮੈਂ ਆਪਣੀ ਮਤਲਬ ਤਾਂ ਦੇ ਹੀ ਨਾ ਡਿਊਟੀ ਨਿਭਾਈ ਹੈ ਜੀ ਮੈਂ 30 35 ਸਾਲ ਨੌਕਰੀ ਕੀਤੀ ਹੈ ਜੀ ਮੈਂ ਕੋਈ ਐਫ ਆਰ ਨਹੀਂ ਦਰਜ ਕੀਤੀ ਮੈਂ ਚਲਾਨ ਤੇ ਨਹੀਂ ਸਾਈਨ ਕੀਤੇ ਜੀ ਮੇਰੇ ਤਜਰਬੇ ਮੁਤਾਬਕ ਮੇਰਾ 13000 ਰਾਜੀ ਨਮਾ ਜੀ ਮੈਂ ਕਦੇ ਵੀ ਕਿਸੇ ਮਤਲਬ ਦੁਖੀ ਪਰਿਵਾਰ ਨਾਲ ਖੜਾ ਹਾਂ ਜੀ ਹਮੇਸ਼ਾ ਮੇਰੀ ਅਫਸਰਾ ਨਾਲ ਵੀ ਜਿਹਦੇ ਰਹਿਣ ਦੀ ਗਰੀਬ ਨਾਲ ਤੱਕਾ ਨਾ ਹੋਵੇ ਤੇ ਮੈਂ ਗਰੀਬਾਂ ਦਾ ਮਸੀਹਾ ਬਣ ਕੇ ਨੌਕਰੀ ਤੋਂ ਪਾਰ ਹੋਇਆ ਜੀ ਹਾਂ ਜੇ ਜਿਹੜੀ ਤੁਸੀਂ ਕਹਿੰਦੇ ਵੀ ਡਿਮਾਂਡ ਕੀਤੀ ਪਿਛਲੇ ਸਮੇਂ 'ਚ ਕਿਹੜੀ ਸਰਕਾਰ ਸੀਗੀ ਕਿੰਨੇ 50 ਲੱਖ ਦੀ ਤੁਸੀਂ ਦਾ ਉਹ ਕਾਲੀ ਸਰਕਾਰ ਦੇ ਟਾਈਮ ਸੀਗੇ ਜੀ 1 ਕਰੋੜ ਰੁਪਈਆ ਮੰਗਿਆ ਸੀਗਾ ਜੀ ਨੈਬ ਤਹਿਸੀਲਦਾਰ ਦਾ ਜੀ ਅੱਛਾ ਜੀ ਤੇ ਮੈਂ ਉਹਨੇ ਫੋਰਡ ਨਹੀਂ ਕਰ ਪਾਇਆ ਜੀ ਫਿਰ ਮੈਂ ਚੁੱਪ ਕਰਕੇ ਉਹ ਕਹਿੰਦੇ ਵੀ ਕਰੋੜ ਤੋਂ ਬਲੱਸ ਵਾਲੇ ਮਗਰ ਖੜੇ ਆ ਤੁਸੀਂ ਜਾਓ ਕਾਕਾ ਜੀ ਆਪਾਂ ਆ ਗਏ ਜੀ ਜਿਹੜੇ ਮੰਤਰੀ ਸੀਗੇ ਉਦੋਂ ਕਿਉਂਕਿ ਪਹਿਲਾਂ ਤੁਸੀਂ ਪੰਜਾਬ ਪੁਲਿਸ ਸੀਗਾ ਚਲੋ 100 ਡਰ ਵੀ ਹੁੰਦਾ ਗੱਲੋ ਜੀ ਕਿਹੜੇ ਮੰਤਰੀ ਸੀ ਜਿਹੜੇ ਉਦੋਂ ਸਰਕਾਰਾਂ ਦਾ ਡਰ ਹੀ ਇੰਨਾ ਸੀਗਾ ਜੀ ਜੇ ਕੋਈ ਗੱਲਬਾਤ ਹੋ ਗਈ ਮੈਂ ਮੜੀ ਲੀਕ ਕੀਤੀ ਤਾਂ ਮੇਰੀ ਨੌਕਰੀ ਵੀ ਜਾਊਗੀ ਮੈਂ ਬੱਚਿਆਂ ਦਾ ਪੁੱਖ ਕੀ ਬਣਾਊਗਾ ਜੀ ਇਸ ਕਰਕੇ ਸਰਕਾਰਾਂ ਦੇ ਡਰ ਬਹੁਤ ਸੀਗੇ ਜੀ ਅੱਜ ਮਲਾਜਮ ਆਜ਼ਾਦ ਹੋਏ ਆ ਜੀ ਪਰ ਉਹ ਵੀ ਪੜ੍ਹੀ ਲਿਖੀ ਜਨਰੇਸ਼ਨ ਆਈ ਹੈ ਜੀ ਉਹ ਕਿਸੇ ਦੀ ਗੱਲ ਮੰਨਦੇ ਨਹੀਂ ਆਪਣੇ ਕਾਨੂੰਨ ਮੁਤਾਬਕ ਚੱਲਦੇ ਆ ਜੀ ਮਹਿਕਮੇ 'ਚ ਸੁਧਾਰ ਆਇਆ ਜੀ ਸਾਡੇ ਟਾਈਮ ਤਾਂ ਮਤਲਬ ਉਹ ਉੱਪਰਲੇ ਆਪਸ਼ਨਾਂ ਦੀ ਤੇ ਮੰਤਰੀਆਂ ਦੀ ਚੱਲਦੀ ਸੀਗੀ ਜੀ ਉਹਨਾਂ ਦੀ ਸੁਣਨੀ ਪੈਂਦੀ ਸੀ ਜੋ ਕਰਦੇ ਸੀ ਅੱਜ ਵੀ ਉਸੇ ਤਰੀਕੇ ਨਾਲ ਚੱਲ ਰਿਹਾ ਹੈ ਸਭਾ ਹਾਂਜੀ ਤੇ ਰੇਸ਼ਪ ਤਖੋਰੀ ਤਾਂ ਹਮੇਸ਼ਾ ਵੀ ਕਹਿੰਦੇ ਨੂੰ ਛੇੜੀ ਜਾ ਹਾਂਜੀ ਜਣੀ ਤੁਸੀਂ ਬਤਾਰ ਮੁਲਾਜ਼ਮ ਉਸ ਵੇਲੇ ਤਾਂ ਨਹੀਂ ਗੱਲ ਚੱਕੀ ਵੀ ਮਤਲਬ ਮੈਂ ਵਰਦੀ ਆ ਕੋਈ ਨਾ ਕੋਈ ਖਤਰਾ ਪੈਦਾ ਹੋ ਸਕਦਾ ਹਾਂਜੀ ਉਹ ਉਹ ਆਹੀ ਹੁੰਦਾ ਜੀ ਉਹਨੂੰ ਸਰਕਾਰਾਂ ਤੁਹਾਨੂੰ ਪਤਾ ਮਾਰੇ ਮੁਲਾਜ਼ਮ ਨੂੰ ਕੱਢ ਕੇ ਮਾਰ ਦਿੰਦੀਆਂ ਜੀ ਆਪਾਂ ਸਰਕਾਰ ਦੇ ਖਿਲਾਫ ਜਾਂ ਕਿਸੇ ਦੇ ਖਿਲਾਫ ਬੋਲ ਵੀ ਨਹੀਂ ਸਕਦੇ ਜੀ ਕੋਈ ਵੀ ਮੀਡੀਆ ਹੈ ਜੀ ਤੇ ਬੋਲ ਨਹੀਂ ਸਕਦੇ ਆ ਬਹੁਤੀ ਖਿਲਾਫ ਇਹ ਕਿਹੜੇ ਟੰਗ ਨਾਲ ਬੋਲਿਆ ਗਿਆ ਵੀ ਆਪਾਂ ਮਤਲਬ ਜਿਹੜੀ ਆਵਾਜ਼ ਹੈ ਮੇਸ਼ਾ ਦਬਾ ਕੇ ਆਪਦੇ ਬੱਚਿਆਂ ਨੂੰ ਸੰਭਾਲ ਕੇ ਰੱਖਿਆ ਜੀ ਰਾਤ ਬਰਾਤੇ ਡਿਊਟੀ ਕਰਨਾ ਜੀ ਮੈਡਮ ਦਾ ਯੋਗਦਾਨ ਬਹੁਤ ਰਿਹਾ ਜੀ ਜੇ ਕਿਤੇ ਕੋਈ ਰਿਸ਼ਤੇਦਾਰੀ ਹੀਮ ਗੀਮ ਹੋ ਜਾਣੀ ਤਾਂ ਇਹਨੇ ਕੱਲੀ ਨੇ ਚਲੀ ਜਾਣਾ ਇਹਨਾਂ ਨੇ ਮੈਨੂੰ ਕਹਣਾ ਤੁਸੀਂ ਨੌਕਰੀ ਕਰੋ ਫਿਰ ਇਹਨਾਂ ਦੀ ਮੈਨੂੰ ਇੱਕ ਵਲਟਿੰਗ ਸੀ ਸਟਾਰਟਿੰਗ ਤੋਂ ਵੀ ਕੱਲ ਨੂੰ ਤੁਸੀਂ ਪੈਸੇ ਲੈਣ ਦੇ ਫਸ ਗਏ ਮੈਂ ਤੁਹਾਡੇ ਮਗਰ ਨਹੀਂ ਆਉਣਾ ਹਾਂਜੀ ਇਹਨਾਂ ਨੇ ਸਲਾਈ ਕੀਤੀ ਜੀ ਸਲਾਈ ਕਰਕੇ ਫਿਰ ਇਹ ਬੱਚੀਆਂ ਵੀ ਲੱਗ ਗਈਆਂ ਜੀ ਇਹ ਮਤਲਬ ਇੰਟਰਲੌਕ ਕਰਨ ਲੱਗੇ ਜੀ ਉਹ ਦੂਜੀ ਤਰਫਾਈ ਕਰਨ ਲੱਗੇ ਐਦਾਂ ਟਾਈਮ ਪਾਸ ਇਹਨਾਂ ਨੇ ਬਹੁਤ ਵਧੀਆ ਕੀਤਾ ਜੀ ਆਪਦੀ ਲਾਈਫ ਦੇ ਵਿੱਚ బిజీ ਰਹਿ ਕੇ ਜ਼ਿੰਦਗੀ ਕੱਟੀ ਜੀ ਤੁਸੀਂ ਕੀ ਕਹਿਣਾ ਚਾਹੋਗੇ ਮਾੜੋ ਜੀ ਬੇਟੀ ਨਹੀਂ ਕੀਤਾ ਤੇ ਉਸ ਮੁਲਾਜ਼ਮ ਰਹੇ ਨੇ ਅਫਸਰ ਤੇ ਕਿਹੜੀਆਂ ਘਟਨਾਵਾਂ ਆਉਂਦੀਆਂ ਨੇ ਇੱਕ ਪੁਲਿਸ ਮੁਲਾਜ਼ਮ ਦੀ ਜਿਹੜੀ ਪਤਨੀ ਆ ਉਹਨੂੰ ਬੱਚਿਆਂ ਪ੍ਰਤੀ ਪਿਆਰ ਖੱਬੀ ਦੇਖੋ ਬਹੁਤ ਸਾਰੇ ਮਨ ਦੀ ਜਿਹੜੀ ਮੈਸੇਜ ਆਉ ਨੂੰ ਪਟਨਾਇਆ ਤਾਂ ਬਹੁਤ ਆ ਰਹੀਆਂ ਕਿਉਂਕਿ ਸਾਰਾ ਕੰਮ ਹੀ ਮੈਸੇਜ ਹੀ ਕਰੂਗੀ ਇਹ ਤਾਂ ਨੌਕਰੀ ਕਰਨਗੇ ਇਹਨਾਂ ਕੋਈ ਟਾਈਮ ਨਹੀਂ ਹੁੰਦਾ ਨਾ ਦਿਨੇ ਨਾ ਰਾਤ ਤੇ ਪਰ ਮੈਂ ਆਪਣੇ ਬੱਚਿਆਂ ਨੂੰ ਮਿਹਨਤ ਕਰਕੇ ਇਹਦੇ ਪਾਪਾ ਨੇ ਮਿਹਨਤ ਕਰਕੇ ਅਸੀਂ ਇੱਥੇ ਤੱਕ ਪਹੁੰਚਦਾ ਕੀਤਾ ਤੁਹਾਡਾ ਸ਼ੁਭਨਾਮਕੀਆ ਮੇਰਾ ਹੀ ਕੁਝ ਹੋਸੀ ਸਾਡੀ ਵਾਈਫ ਨੇ ਪੀਐਸਬੀ ਬੀਸੀਏ ਤੋਂ ਕੀ ਕਹਿਣਾ ਚਾਹੋ ਬਹੁਤ ਖੁਸ਼ੀ ਦੀ ਗੱਲ ਹੈ ਇਹ ਮੇਰੇ ਲਈ ਤਾਂ ਇਹ ਤੁਸੀਂ ਆਪ ਵੀ ਕਰਦੇ ਹੋ ਤਾਂ ਮੈਂ ਵੀ ਜੌਬ ਕਰਦਾ ਜੀ ਕਾਦੇ ਮੈਂ ਵੀ ਪੁਲਿਸ ਆ ਜੀ ਪੰਜਾਬ ਪੁਲਿਸ ਦੀ ਆਈ ਮੈਂ ਹਾਂਜੀ ਤੇ ਤੁਹਾਨੂੰ ਜਦੋਂ ਪੀ ਐਚ 3 ਕੀਤੀ ਹੈ ਬੜੀਆਂ ਮਸ਼ਕਲਾਂ ਤਾਂ ਤੁਹਾਨੂੰ ਵੀ ਹੋਣਗੀਆਂ ਮੈਨੂੰ ਲੱਗਾ ਹਾਂਜੀ ਨਹੀਂ ਜੀ ਠੀਕ ਆ ਕਹਿੰਦੇ ਆ ਵੀ ਡੋਜ ਆਣੇ ਜਦੋਂ ਚੱਲਦੀ ਆ ਰਜਾ ਹੋਵੇ ਰੱਬ ਦੀ ਵਧੀਆ ਚੱਲੀ ਜਾਂਦਾ ਵਾ ਇਹ ਆ ਵੀ ਸਾਤ ਦਿਨੀਆਂ ਜਿੱਥੇ ਤੱਕ ਦਿੱਤਾ ਜਾਂਦਾ ਵਾ ਡਿਊਟੀ ਕਰਕੇ ਸਾਥ ਦੇਣਾ ਕਈ ਵਾਰ ਔਖਾ ਵੀ ਹੋ ਜਾਂਦਾ ਵਾ ਉਦੋਂ ਡਿਊਟੀ ਦੀ ਹੁੰਦੀ ਆ ਇੱਧਰ ਇਹਨਾਂ ਨੇ ਕਿਤੇ ਜਾਣਾ ਹੁੰਦਾ ਫਿਰ ਮoure ਛੱਡ ਕੇ ਜਾਂਦਾ ਸੀਗਾ ਵੀ ਡੇੜੀ ਜੀ ਤੁਸੀਂ ਲੈ ਜਾਓ ਪੇਪਰ ਤੇ ਕਦੇ ਕਾਲਜ ਜਾਣਾ ਹੁੰਦਾ ਸੀ ਤਾਂ ਵੀ ਮoure ਛੱਡ ਜਾਣਾ ਵੀ ਭਈ ਮੈਨੂੰ ਛੁੱਟੀ ਨਹੀਂ ਮਿਲਦੀ ਹੈਗੀ ਇੱਧਰੋ ਲੈ ਜਾਓ ਔਖਾ ਤਾਂ ਹੈਗਾ ਵਾ ਪੁਲਿਸ ਥੋੜਾ ਜਿਹਾ ਉਹ ਡਿਊਟੀ ਦਾ ਔਖੀ ਆ ਥੋੜੀ ਥੈਂਕ ਯੂ ਇਹਨਾਂ ਨੂੰ ਵੀ ਇਹ ਕਰਾਇਆ ਜੀ ਵੀ ਬੱਚਿਆਂ ਨੂੰ ਕੱਲ ਨੂੰ ਕਿੰਨੇ ਮਿਲਣੇ ਐ ਮੈਂ ਕਰਾਉ ਜੀ